ਆਜੋ ਸੁਣਾਵਾਂ ਤੁਹਾਨੂੰ ਇੱਕ ਬਾਤ ਮੈਂ ਸਿਆਣੀ, ਇਹ ਹੱਡ ਬੀਤੀ ਮੇਰੀ, ਨਾ ਕੋਈ ਮਨ ਘੜਤ ਕਹਾਣੀ।
ਜਦੋਂ ਹੋਇਆ ਸੀ ਜਵਾਨ ਮੈਂ, ਮੂਹਰੇ ਰਸਤੇ ਸੀ ਅਨੇਕ ਪੈਰਾਂ ਤੇ ਖੜਨ ਲਈ, ਉਹਨਾਂ ਚੋਂ ਚੁਣਨਾ ਸੀ ਇੱਕ। ਰਸਤਾ ਚਾਹੁੰਦਾ ਸੀ ਮੈਂ ਜਿਹਦੇ ਨਾਲ ਹੋ ਜੇ ਵੱਡਾ ਨਾਮ, ਮਾਪੇ ਮਾਣ ਕਰਨ ਮੇਰੇ ਤੇ, ਐਸਾ ਕੋਈ ਚਾਹੁੰਦਾ ਸੀ ਮੈਂ ਮੁਕਾਮ। ਬਾਪੂ ਕਹਿੰਦਾ ਊਂ ਤਾਂ ਅਨੇਕਾਂ ਕੰਮ ਨੇ ਕਮਾਉਣ ਲਈ ਰੋਜ਼ੀ, ਮਾਣ ਕਰਨ ਮਾਪੇ ਜਿਹੜਾ ਪੁੱਤ ਹੋਵੇ ਫੌਜੀ। ਦਿਲ ਨਾਲ ਕਿਹਾ ਬੇਬੇ ਬਾਪੂ ਦਾ ਜਵਾਬ ਸੀ। ਹੋਰ ਸੁਪਨਾ ਨਾ ਖਿਆਲ ਸੀ, ਸਿਰਫ ਖਾਕੀ ਮੇਰਾ ਖੁਆਬ ਸੀ। ਹੋਰ ਸੁਪਨਾ ਨਾ ਖਿਆਲ ਸੀ, ਸਿਰਫ ਖਾਕੀ ਮੇਰਾ ਖੁਆਬ ਸੀ। ਜਿਹਨੂੰ ਓਵਰਵੇਟ ਦੇ ਨਾਮ ਨਾਲ ਲੋਕ ਕਰਦੇ ਸੀ ਟਰੋਲ, ਸੈੱਟ ਕੀਤਾ ਉਹਨੇ ਫੌਜੀ ਵਾਲਾ ਗੋਲ। ਕੀਤੀ ਹੱਡ ਤੋੜ ਮਿਹਨਤ, ਬਣਾਈ ਤੱਕੜੀ ਰਣਨੀਤੀ, ਕਦੇ ਬੱਸ ਅੱਡੇ ਕਦੇ ਸਟੇਸ਼ਨ ਤੇ ਮੇਰੀ ਕਈ ਕਈ ਰਾਤ ਸੀ ਬੀਤੀ। ਮਿਹਨਤ ਦੇ ਇਮਤਿਹਾਨ 'ਚ ਕਦੇ ਕਿਸੇ ਦਾ ਸਾਥ ਨਹੀਂ ਤੱਕਿਆ, ਪੱਚੀ ਤੀਹ ਕਿਲੋਮੀਟਰ ਭੱਜ ਕੇ ਵੀ ਯਾਰ ਕਦੇ ਵੀ ਨਾ ਥੱਕਿਆ। ਹਰ ਰੋਜ਼ ਤਿੰਨ ਵਜੇ ਉੱਠਣਾ ਹੁੰਦਾ ਬਿਨਾਂ ਅਲਾਰਮ ਤੋਂ ਮੇਰਾ ਆਮ ਸੀ। ਹੋਰ ਸੁਪਨਾ ਨਾ ਖਿਆਲ ਸੀ, ਸਿਰਫ ਖਾਕੀ ਮੇਰਾ ਖਾਬ ਸੀ। ਹੋਰ ਸੁਪਨਾ ਨਾ ਖਿਆਲ ਸੀ, ਸਿਰਫ ਖਾਕੀ ਮੇਰਾ ਖਾਬ ਸੀ। ਮਿਹਨਤ ਦੇ ਇਮਤਿਹਾਨ ਤੋਂ ਮੈਂ ਕਦੇ ਵੀ ਨਹੀਂ ਸੀ ਅੱਕਿਆ, ਪਰ ਕਿਸਮਤ ਮੈਨੂੰ ਹਰ ਵਾਰ ਸਿਖਰੋਂ ਪਿੱਛੇ ਨੂੰ ਧੱਕਿਆ। ਹਰ ਵਾਰੀ ਜ਼ਿੰਦਗੀ ਨੇ ਖੇਡੇ ਮੇਰੇ ਨਾਲ ਅਜੀਬ ਜਿਹੇ ਖੇਲ, ਯਾਰ ਉੱਥੇ ਤੋਂ ਬਾਹਰ ਹੁੰਦਾ ਰਿਹਾ ਜਿੱਥੋਂ ਲੱਖਾਂ ਚੋਂ ਹੋਵੇ ਇੱਕ ਫੇਲ। ਦਿੱਤਾ ਕਈਆਂ ਨੂੰ ਮੋਢਾ ਮੈਂ ਜਿਨ੍ਹਾਂ ਨੂੰ ਹਾਲਾਤਾਂ ਨੇ ਸੀ ਰੁਲਾਇਆ, ਬਾਅਦ ਚ ਫੋਨ ਵੀ ਨਹੀਂ ਚੱਕੇ ਜਿਨ੍ਹਾਂ ਨੂੰ ਮੈਂ ਮਜ਼ਦੂਰੀ ਕਰ ਜੂਸ ਸੀ ਪਿਲਾਇਆ। ਹਿਸਾਬ ਨਹੀਂ ਕੋਈ ਮੋਢਿਆਂ ਤੇ ਬਹਿ ਕੇ ਮੇਰੇ ਕਿੰਨੇ ਘੋੜੀ ਚੜ੍ਹੇ, ਪਰ ਇਹਨਾਂ ਕੋ ਜ਼ਰੂਰ ਪਤਾ ਮੇਰੀ ਵਾਰੀ ਕਿਸੇ ਨੇ ਮੇਰੇ ਹੱਥ ਵੀ ਨਹੀਂ ਫੜੇ। ਹੱਕ ਸੱਚ ਦਾ ਖਾਣਾ, ਕੰਮ ਦੁਨੀਆ ਦੇ ਆਣਾ, ਪੜ੍ਹਾਈ ਬਾਪੂ ਨੇ ਇਹੀ ਕਿਤਾਬ ਸੀ। ਹੋਰ ਸੁਪਨਾ ਨਾ ਖਿਆਲ ਸੀ, ਸਿਰਫ ਖਾਕੀ ਮੇਰਾ ਖਾਬ ਸੀ। ਹੋਰ ਸੁਪਨਾ ਨਾ ਖਿਆਲ ਸੀ, ਸਿਰਫ ਖਾਕੀ ਹੀ ਮੇਰਾ ਖਾਬ ਸੀ। ਰੋਜ਼ ਸੁਪਨਿਆਂ 'ਚ ਦਿਖਦੇ ਸੀ ਮੈਨੂੰ ਉਹ ਸੁਨਹਿਰੀ ਪਲ, ਫੌਜੀ ਵਰਦੀ ਪਾਈ ਹੁੰਦੀ ਮੇਰੇ, ਲਾਉਂਦੇ ਬੇਬੇ ਬਾਪੂ ਮੈਨੂੰ ਗਲ।
ਆਇਆ ਮਸਲਾ ਓਵਰ ਏਜ ਦਾ ਸੀ, ਬੱਚੀ ਆਖਰੀ ਸੀ ਭਰਤੀ ਮੇਰੀ, ਬੱਚਾ ਆਖਰੀ ਸੀ ਮੌਕਾ ਟੈਂਪਰੇਰੀ ਮੈਡੀਕਲ ਜਿੱਚ ਫਿਰ ਮੈਨੂੰ ਫਿਰ ਸੀ ਰੋਕਾ। ਮਨ ਕਹਿੰਦਾ ਮਿਹਨਤ ਤੋਂ ਇਲਾਵਾ ਵੀ ਤੈਨੂੰ ਕੁਝ ਕਰਨਾ ਪਵੇਗਾ ਅਨੋਖਾ। ਮੈਂ ਪੈਰ ਫੜ ਕੇ ਹਾਂ ਮੇਰਾ ਖਾਕੀ ਏ ਖੁਆਬ, ਡਾਕਟਰ ਕਹਿੰਦਾ ਤੇਰੀ ਐਮਐਚ ਪੈਣੀ, ਤੇਰੀ ਸਕਿਨ ਹੈ ਖਰਾਬ। ਟੁੱਟਦਾ ਡਰੀਮ ਵੇਖ ਬੱਚੀ ਵਿਕਦੀ ਆਖਰੀ ਉਮੀਦ, ਡਾਕਟਰ ਦੇ ਮੂਹਰੇ ਗਿਆ ਉਹ ਮੇਰੇ ਤੋਂ ਪੱਲਾ ਅੱਡਿਆ। ਜ਼ਾਲਿਮ ਨੇ ਮਾਰ ਮਾਰ ਥੱਪੜ ਤੇ ਲੱਤਾਂ ਮੈਨੂੰ ਗੇਟੋਂ ਬਾਹਰ ਕੱਢਿਆ। ਬਸ ਇੱਥੇ ਹੋਇਆ ਮੇਰਾ ਸੋਲਜਰ ਵਾਲਾ ਚੈਪਟਰ ਕਲੋਜ਼। ਇੰਨਾ ਦੁੱਖ ਕਦੇ ਵੀ ਨਹੀਂ ਸੀ ਲੱਗਾ, ਭਾਵੇਂ ਹਾਰਦਾ ਸੀ ਮੈਂ ਰੋਜ਼।
ਯਾਦ ਬੜਾ ਆਉਂਦਾ, ਹੱਥ ਜੋੜ ਪੈਰ ਫੜ ਕੇ ਹਾਂ ਮੈਂ ਪਾਸ ਕਰ ਦੋ ਜਨਾਬ ਸੀ। ਹੋਰ ਸੁਪਨਾ ਨਾ ਖਿਆਲ ਸੀ, ਸਿਰਫ ਖਾਕੀ ਮੇਰਾ ਖਵਾਬ ਸੀ। ਹੋਰ ਸੁਪਨਾ ਨਾ ਖਿਆਲ ਸੀ, ਸਿਰਫ ਖਾਕੀ ਮੇਰਾ ਖਵਾਬ ਸੀ।
ਪੁੱਛ ਲਿਓ ਜਾ ਕੇ ਤਪਦੀ ਗਰਮੀ ਪੋਹ ਦਾ ਮਹੀਨਾ ਕਿਵੇਂ ਤਾਨ ਤੇ ਸੀ ਹੰਡਾਇਆ ਸੀ। ਪਾਈਟ ਕੈਂਪ ਲੁਧਿਆਣਾ ਚ ਜਸ ਮੁਸਕਾਬਾਦ ਵਾਲੇ ਕਿੱਸਾ ਅੱਜ ਵੀ ਏ ਛਾਇਆ। ਮੈਂ ਥੱਕ ਹਾਰ ਕੇ ਬੈਠ ਦਿਲ ਕਹੇ ਹੁਣ ਜਿਊਣਾ, ਇੱਕ ਕਮਲੀ ਨੇ ਮੁਰਦੇ ਚ ਜਾਨ ਪਾਈ, ਕਹਿੰਦੀ ਅੱਖਾਂ ਪੋਚ ਛੱਡ ਐਵੇਂ ਰੋਣਾ, ਰੱਬ ਨੇ ਜ਼ਰੂਰ ਤੇਰੇ ਲਈ ਕੁਝ ਵੱਡਾ ਸੋਚਿਆ ਹੋਣਾ।
ਕਮਲੀ ਦੀ ਗੱਲ ਦਿਲ ਦੇ ਆਰ ਪਾਰ ਗਈ, ਕੀਤੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ। ਨਾ ਨਸ਼ੇ ਪੱਤੇ ਲੱਗਾ, ਨਾ ਪੀਤੀ ਕਦੇ ਸ਼ਰਾਬ ਸੀ। ਹੋਰ ਸੁਪਨਾ ਨਾ ਖਿਆਲ ਸੀ, ਸਿਰਫ ਖਾਕੀ ਹੀ ਮੇਰਾ ਖਵਾਬ ਸੀ। ਹੋਰ ਸੁਪਨਾ ਨਾ ਖਿਆਲ ਸੀ, ਸਿਰਫ ਖਾਕੀ ਮੇਰਾ ਖਵਾਬ ਸੀ।